ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਲਾਟਰੀ ਵੀਜ਼ੇ ਬਾਰੇ, ਜਿਹੜਾ UK ਦਾ ਲਾਟਰੀ ਵੀਜ਼ਾ, ਜਿਹਨੂੰ ਕਿ ਤੁਸੀਂ ਯੰਗ ਪ੍ਰੋਫੈਸ਼ਨਲ ਸਕੀਮ ਵੀ ਕਹਿ ਦਿੰਦੇ ਹੋ ਜਾਂ ਤੁਸੀਂ ਯੂਥ ਮੋਬਿਲਿਟੀ ਵੀਜ਼ੇ ਦੇ ਨਾਮ ਨਾਲ ਇਹਨੂੰ ਜਾਣਿਆ ਜਾਂਦਾ। ਸੋ ਬਾਈ, ਇਹ ਵੀਜ਼ਾ ਸਭ ਤੋਂ ਪਹਿਲਾਂ ਇਹ ਸ਼ੁਰੂ ਹੋਣ ਲੱਗਿਆ 18 ਫਰਵਰੀ ਨੂੰ ਇੰਡੀਆ ਦੇ ਟਾਈਮ ਦੇ ਮੁਤਾਬਕ 2:30 ਵਜੇ ਤੋਂ ਲੈ ਕੇ 20 ਫਰਵਰੀ 2:30 ਵਜੇ ਇੰਡੀਆ ਟਾਈਮ ਮੁਤਾਬਕ 48 ਘੰਟੇ ਸ਼ੁਰੂ ਰਹਿਣਾ। ਤੇ ਇਸ ਟਾਈਮ ਦੇ ਵਿੱਚ ਵਿੱਚ ਇਹਨਾਂ ਦਾ UK ਦਾ ਆਨਲਾਈਨ ਇੱਕ ਬੈਲਟ ਹੁੰਦਾ, ਘੜਾ ਜਿਹਨੂੰ ਕਹਿੰਦੇ ਨੇ ਆਪਾਂ ਪੰਜਾਬੀ 'ਚ ਕਹਿੰਦੇ ਆ, ਕਿ ਉਸ ਟਾਈਮ ਦੇ ਦੌਰਾਨ ਹੀ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਵੀ ਦੂਜੀ ਗੱਲ ਇਹ ਕਿ ਇਹਦੇ ਰਿਗਾਰਡਿੰਗ ਨਾ ਮੈਨੂੰ ਬਹੁਤ ਕੁਐਰੀਆਂ ਆ ਰਹੀਆਂ ਸੀਗੀਆਂ ਵੀਰਾਂ ਭਰਾਵਾਂ ਦੀਆਂ ਕਿ ਯਾਰ ਇਹਨੂੰ ਕੌਣ ਕੌਣ ਅਪਲਾਈ ਕਰ ਸਕਦਾ। ਸੋ ਬਾਈ, ਇਹਨੂੰ ਬਾਈ ਜੇ ਤੁਹਾਡੇ ਕੋਲ ਡਿਪਲੋਮਾ, ਕਈਆਂ ਦਾ ਮੈਨੂੰ ਮੈਸੇਜ ਆਉਂਦੇ ਨੇ ਵੀਰਾਂ ਭਰਾਵਾਂ ਦੇ ਕਿ ਯਾਰ ਮੇਰੇ ਕੋਲ ਡਿਪਲੋਮਾ ਕਰਿਆ ਹੋਇਆ, ਮੈਂ ਇਹਨੂੰ ਅਪਲਾਈ ਕਰ ਸਕਦਾ ਜਾਂ ਨਹੀਂ? ਸੋ ਬਾਈ, ਡਿਪਲੋਮੇ ਵਾਲੇ ਨੂੰ ਨਹੀਂ ਅਪਲਾਈ ਕਰ ਸਕਦੇ, ਨਾ ਇਹਨੂੰ 12ਵੀਂ ਵਾਲੇ ਅਪਲਾਈ ਕਰ ਸਕਦੇ ਨੇ, ਠੀਕ ਹੈ। ਜੇ ਤੁਹਾਡੇ ਕੋਲ, ਇਹਨਾਂ ਨੇ ਗ੍ਰੈਜੂਏਸ਼ਨ ਦੀ ਡਿਗਰੀ ਮੰਗੀ ਆ, ਕੋਈ 3 ਸਾਲ ਦਾ ਕੋਰਸ ਹੋਵੇ, ਪਾਸ ਕੀਤਾ ਹੋਵੇ ਤੁਸੀਂ ਨੇ, ਠੀਕ ਹੈ, 18 ਤੋਂ 30 ਦੇ ਵਿਚਕਾਰ, ਠੀਕ ਹੈ, ਨਾ 30 ਤੋਂ ਜ਼ਿਆਦਾ, ਨਾ 18 ਤੋਂ ਘੱਟ, ਠੀਕ ਹੈ। ਤੇ ਇੱਕ ਹੋਰ ਕੁਐਰੀ ਸੀਗੀ ਕਿ ਇਹਦੇ ਲਈ ਫੰਡ ਕਿੰਨੇ ਸ਼ੋਅ ਕਰਨੇ ਪੈਣਗੇ ਆਪਾਂ ਨੂੰ ਖਾਤੇ ਦੇ ਵਿੱਚ। ਸੋ ਬਾਈ, ਜਦੋਂ ਤੁਸੀਂ ਅਪਲਾਈ ਕਰਨਾ ਨਾ, ਉਹਦੇ ਲਈ ਕੋਈ ਫੰਡ ਨਹੀਂ ਹੈਗਾ, ਕੋਈ ਉਹਦੀ ਫੀਸ ਨਹੀਂ ਹੈਗੀ। ਫ੍ਰੀ ਆਫ ਕਾਸਟ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। UK ਦੀ ਵੈਬਸਾਈਟ ਤੇ ਜਾ ਕੇ ਤੁਸੀਂ ਯੰਗ ਪ੍ਰੋਫੈਸ਼ਨਲ ਸਕੀਮ ਭਰੋਗੇ, ਉੱਪਰ ਲਿੰਕ ਆ ਜਾਊਗਾ, ਐਂਟਰ ਬੈਲਟ ਸਿਸਟਮ। ਬਾਕੀ ਤੁਸੀਂ ਸਕਰੀਨ ਤੇ ਵੀਡੀਓ ਚੱਲਦੀ ਦੇਖ ਰਹੇ ਹੋਵੋਗੇ, ਠੀਕ ਹੈ। ਤੁਸੀਂ ਇਦਾਂ ਅਪਲਾਈ ਕਰ ਸਕਦੇ ਹੋ ਇਹਨੂੰ। ਮਤਲਬ ਅਪਲਾਈ ਕਰਨ ਦੀ ਕੋਈ ਫੀਸ ਨਹੀਂ ਹੈਗੀ, ਤੁਸੀਂ ਖੁਦ ਅਪਲਾਈ ਕਰ ਸਕਦੇ ਹੋ। ਤੇ ਦੂਜੀ ਗੱਲ, ਜਦੋਂ ਤੁਸੀਂ ਸਕਸੈਸਫੁਲ ਹੋ ਜਾਂਦੇ ਹੋ ਇਸ ਵੀਜ਼ੇ ਦੇ ਵਿੱਚ, ਉਸ ਤੋਂ ਬਾਅਦ ਦਾ ਪ੍ਰੋਸੈਸ ਹੋਊਗਾ। ਉਸ ਤੋਂ ਬਾਅਦ ਚ ਤੁਹਾਨੂੰ 90 ਦਿਨ ਦਿੱਤੇ ਜਾਣਗੇ ਇਹ ਵੀਜ਼ਾ ਅਪਲਾਈ ਕਰਨ ਦੇ, ਮਤਲਬ ਫੰਡ ਉਹ ਕਰਨ ਦੇ ਜਾਂ ਫੀਸ ਭਰਨ ਦੇ, ਸਾਰਾ ਕੁਝ, ਠੀਕ ਹੈ। ਉਸ ਤੋਂ ਬਾਅਦ ਇਹਦੀ ਫੀਸ ਤੁਹਾਡੇ ਖਾਤੇ ਦੇ ਵਿੱਚ 2500, 2530 ਪਾਉਂਡ UK ਦੇ, ਇੰਡੀਆ ਦੇ ਬਣਦੇ ਨੇ ਇਹ 2.5 ਤੋਂ 3 ਲੱਖ ਦੇ ਵਿਚਕਾਰ ਬਣਦਾ। ਇੰਨਾ ਕੁ ਪੈਸਾ, 2.5-3 ਲੱਖ ਰੁਪਈਆ ਤੁਹਾਡੇ ਖਾਤੇ ਦੇ ਵਿੱਚ ਹੋਣਾ ਚਾਹੀਦਾ 28 ਦਿਨ ਪੁਰਾਣਾ, ਠੀਕ ਹੈ। ਮੰਨ ਲਓ 28 ਦਿਨ ਪੁਰਾਣਾ ਜਾਂ ਮਹੀਨਾ ਲਾ ਲਓ, ਮਹੀਨਾ ਪੁਰਾਣਾ ਤੁਹਾਡੇ ਕੋਲ ਇੰਨਾ ਕੁ ਪੈਸਾ ਹੋਣਾ ਚਾਹੀਦਾ। ਸੋ ਬਾਹਲੀ ਵੱਡੀ ਗੇਮ ਨਹੀਂ ਦੋਸਤੋ ਹੈਗੀ ਇਹ। ਜੇ ਤੁਸੀਂ ਸਕਸੈਸਫੁਲ ਹੋ ਜਾਂਦੇ ਹੋ ਨਾ, ਤਾਂ ਪੂਰਾ ਘੈਂਟ ਸਿਸਟਮ ਆ ਇਹ। ਰੱਬ ਦਾ ਨਾਮ ਲੈ ਕੇ ਅਪਲਾਈ ਕਰ ਦਿਓ, ਠੀਕ ਆ। ਆਪਣੇ ਵਾਲੇ ਪੰਜਾਬ ਵਾਲੇ ਤਾਂ ਅੱਧੇ ਘੰਟੇ ਦੇ ਵਿੱਚ ਇਹਨੂੰ ਕ੍ਰੈਸ਼ ਕਰਦੇ ਨੇ ਵੈਬਸਾਈਟ ਜੀ ਨੂੰ। ਸੋ ਤਿਆਰ ਰਹੋ ਬਾਈ, ਠੀਕ ਹੈ। ਤੇ ਬੈਸਟ ਆਫ ਲੱਕ ਸਾਰਿਆਂ ਨੂੰ, ਜਿਹੜੇ ਜਿਹੜੇ ਮੇਰੇ ਵੀਰ ਭਰਾ ਅਪਲਾਈ ਕਰਨਗੇ ਇਹਨੂੰ, ਸਾਰਿਆਂ ਨੂੰ ਬੈਸਟ ਬੈਸਟ ਵਿਸ਼ਿਜ਼। ਤੇ ਬਾਈ, ਏਜੰਟਾਂ ਦੇ ਧੱਕੇ ਨਾ ਚੜ੍ਹਿਓ, ਏਜੰਟ ਤਾਂ ਬਹੁਤ ਪੈਸਾ ਲੈ ਰਹੇ ਨੇ। ਮੈਂ ਸੁਣਿਆ ਸਾਡੇ ਵਾਲੇ ਏਰੀਏ ਦੇ ਵਿੱਚ ਬਾਈ ਐਡਵਾਂਸ 2-2, 3-3 ਲੱਖ ਰੁਪਏ ਜਮ੍ਹਾਂ ਕਰਵਾ ਰਹੇ ਨੇ ਇਸ ਵੀਜ਼ੇ ਬਾਰੇ, ਠੀਕ ਹੈ। ਸੋ ਕਿਸੇ ਦੇ ਧੱਕੇ ਨਾ ਚੜ੍ਹਿਓ, ਬਹੁਤ ਸੌਖਾ ਕੰਮ ਹੋਊਗਾ ਇਹ। ਤੁਸੀਂ YouTube ਤੇ ਵੀਡੀਓ ਦੇਖੀਆਂ ਹੋਣਗੀਆਂ, ਠੀਕ ਹੈ, YouTube ਸਾਰਾ ਕੁਝ ਦੱਸ ਦਿੰਦੀ ਹੁੰਦੀ ਆ। ਤੇ ਬਾਕੀ ਮੈਂ ਵੀ ਇੱਕ ਵੀਡੀਓ ਜ਼ਰੂਰ ਪਾਊਂਗਾ ਜਿਹਦੇ ਨਾਲ ਤੁਹਾਨੂੰ ਗਾਈਡ ਹੋ ਸਕੇ ਨਾ। ਵੈਸੇ ਤਾਂ ਕੰਮ ਆਸਾਨ ਹੀ ਆ। ਤੇ ਇਹੀ ਗੱਲਬਾਤ ਆ ਬਾਈ, ਕੋਈ ਇਹਦੇ ਵਿੱਚ ਜ਼ਿਆਦਾ ਪੈਸਾ ਨਹੀਂ ਹੈਗਾ। ਜੇ ਤੁਹਾਨੂੰ ਏਜੰਟ ਕਹਿ ਰਿਹਾ ਤੁਹਾਡਾ 10 ਲੱਖ ਲੱਗੂਗਾ, 15 ਲੱਖ ਲੱਗੂਗਾ, ਕਿਸੇ ਦੇ ਧੱਕੇ ਨਾ ਚੜ੍ਹ ਜਿਓ ਬਾਈ। ਤੁਸੀਂ ਇਹਨੂੰ ਆਪ ਅਪਲਾਈ ਕਰਨਾ, ਬਹੁਤ ਹੀ ਸੌਖਾ ਤਰੀਕਾ। ਤੁਸੀਂ ਅਪਲਾਈ ਕਰ ਲਓਗੇ ਨਾ, ਜਦੋਂ ਤੁਸੀਂ ਇਹ ਵੈਲਿਡ ਅਪਲਾਈ ਕਰ ਲਿਆ, ਫਿਰ ਤੁਹਾਨੂੰ ਅੱਧਾ ਕੁ ਕੌਨਫੀਡੈਂਸ ਆਪਦੇ ਆਪ 'ਚ ਹੀ ਹੋ ਜਾਊਗਾ ਵੀ ਯਾਰ ਹਾਂ ਯਾਰ, ਮੈਂ ਤਾਂ ਵੀਜ਼ਾ ਅਪਲਾਈ ਕਰ ਲਿਆ ਯੂਕੇ ਦਾ, ਯਾਰ ਮੈਂ ਤਾਂ ਆ ਗਿਆ। ਸੌਖਾ ਹੀ ਕੰਮ ਆ ਬਾਈ, ਐਡਾ ਕੋਈ ਉਹ ਨਹੀਂ ਹੈਗਾ ਇਹ, ਠੀਕ ਆ, ਖਾਲਾ ਜੀ ਦਾ ਬੜਾ। ਤੇ ਬਾਕੀ ਬਈ ਜਿਨ੍ਹਾਂ ਕੋਲ ਐਲੀਜੀਬਿਲਟੀ ਨਹੀਂ ਹੈਗੀ ਉਮਰ ਦੇ ਵਿੱਚ ਵੀ ਜਾਂ ਡਿਗਰੀ ਦੇ ਵਿੱਚ ਵੀ ਬਾਈ, ਉਹਨੂੰ ਨਾ ਅਪਲਾਈ ਕਰਿਓ, ਕਿਉਂਕਿ ਤੁਸੀਂ ਤਾਂ ਅਪਲਾਈ ਕਰ ਦੇਣਾ, ਜੇ ਮੰਨ ਲਓ ਬੈਲਟ ਦੇ ਵਿੱਚ ਤੁਹਾਡਾ ਨਾਮ ਆ ਗਿਆ, ਤੁਹਾਡੀ ਲਾਟਰੀ ਲੱਗ ਗਈ, ਤਾਂ ਬਾਈ ਤੁਹਾਡਾ ਅੱਗੇ ਪ੍ਰੋਸੈਸ ਤਾਂ ਹੋਣਾ ਨਹੀਂ ਹੈਗਾ, ਤੁਸੀਂ ਕਿਸੇ ਹੋਰ ਦੀ ਸੀਟ ਖਰਾਬ ਜ਼ਰੂਰ ਕਰ ਦੋਗੇ, ਹਨਾ। ਸੋ ਬਾਈ ਇਹੋ ਜਿਹੀ ਗਲਤੀ ਨਾ ਕਰਿਓ, ਕਿਉਂਕਿ ਫਿਰ ਉਹ ਬੰਦੇ ਦੀ ਸੀਟ ਮਰ ਜੂਗੀ ਜਿਹਨੂੰ ਜੈਨੂਅਨ ਲੋੜ ਹੋਊਗੀ, ਜਿਹੜਾ ਜੈਨੂਅਨ ਬੰਦਾ ਹੋਊਗਾ, ਜਿਹਦੇ ਕੋਲ ਜੈਨੂਅਨ ਡਿਗਰੀ ਜਾਂ ਜੈਨੂਅਨ ਉਮਰ ਆਉਂਦੀ ਹੋਊਗੀ ਨਾ। ਸੋ ਇਹ ਚੀਜ਼ ਬਈ ਸੋਚ ਸਮਝ ਕੇ ਕਰਨੀ ਚਾਹੀਦੀ ਹੈ ਆਪਾਂ ਨੂੰ। ਆਪਾਂ ਨੂੰ ਕਿਸੇ ਦੀ ਦਰਸੀਸ ਲੱਗ ਜੂਗੀ, ਫਿਰ ਉਹ ਹੋਊਗਾ, ਕਿਉਂਕਿ ਆਪਣਾ ਤਾਂ ਕੰਮ ਹੋਣਾ ਨਹੀਂ ਹੈਗਾ, ਕਿਸੇ ਦਾ ਵੀ ਉਹ ਕਰ ਦਾਂਗੇ, ਉਹੀ ਗੱਲ ਆ ਜੂਗੀ, ਨਾ ਖੇਡੀਏ ਨਾ ਖੇਡਣ ਦਈਏ, ਕੁੱਤੀ 'ਚ ਮੂਤਾਂਗੇ, ਉਹ ਗੱਲ ਹੋ ਜੂਗੀ। ਠੀਕ ਆ ਬਾਈ। ਸੋ ਮੈਂ ਸਾਰੀਆਂ ਗੱਲਾਂ ਸੋਚ ਸਮਝ ਕੇ ਤੁਹਾਡੇ ਨਾਲ ਤਾਂ ਕਰਦਾ ਕਿਉਂਕਿ ਤੁਹਾਨੂੰ ਦੱਸ ਸਕਾਂ ਕਿ ਕਿਵੇਂ ਕਿਵੇਂ ਹੁੰਦਾ ਇਹ ਸਾਰਾ ਪ੍ਰੋਸੈਸ। ਠੀਕ ਹੈ ਬਾਈ। ਸੋ ਇਹ ਸਿਸਟਮ ਹੈ ਇਹਦਾ ਵੀਜ਼ੇ ਦਾ, ਤੇ ਕੋਈ ਬਾਹਲਾ ਐਡਾ ਬੜਾ ਉਹ ਹੈ ਨਹੀਂ ਹੈਗਾ। ਇਹਦੇ ਲਈ ਤੁਹਾਡੇ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਨੇ, ਡਾਕੂਮੈਂਟ ਵੀ ਦੱਸ ਦਈਏ ਤੁਹਾਨੂੰ ਨਾਲ ਨਾਲ। ਇੱਕ ਤੁਹਾਡਾ ਪਾਸਪੋਰਟ ਚਾਹੀਦਾ, ਪਾਸਪੋਰਟ ਦੀ ਫੋਟੋ ਕਾਪੀ, ਸਕੈਨਡ ਕਾਪੀ, ਉਹ ਅਪਲੋਡ ਹੋਊਗੀ ਇਹਦੇ ਵਿੱਚ, ਠੀਕ ਹੈ। ਤੇ ਇੱਕ ਤੁਹਾਡੀ ਡਿਗਰੀ ਹੋ ਗਈ, ਤੁਹਾਡੀ ਈਮੇਲ ਆਈਡੀ, ਤੁਹਾਡਾ ਨਾਮ, ਮੋਬਾਈਲ ਨੰਬਰ। ਈਮੇਲ ਆਈਡੀ ਉਹ ਲਾਇਓ ਜਿਹੜੀ ਤੁਹਾਡੀ ਚੱਲਦੀ ਹੋਊਗੀ, ਠੀਕ ਹੈ। ਉਹ ਨਾ ਲਾ ਦਿਓ ਕਿਤੇ ਵੀ ਐਵੇਂ ਹੀ, ਆਪਾਂ ਨੂੰ ਆਪਾਂ ਹੁੰਦਾ ਨਹੀਂ ਆਪਣੇ ਕੋਲ ਵੀ ਮੇਰੇ ਮੋਬਾਈਲ 'ਚ ਚੱਲਦੀ ਆ, ਪਾਸਵਰਡ ਮੈਨੂੰ ਯਾਦ ਨਹੀਂ ਹੈਗਾ, ਅੱਗੇ ਫਿਊਚਰ 'ਚ ਵੀ ਕੰਮ ਆਊਗੀ ਤੁਹਾਡੇ ਇਹ ਸਾਰੀ, ਠੀਕ ਆ। ਸੋ ਇਹੀ ਗੱਲਾਂ ਬਾਤਾਂ ਨੇ ਬਾਈ, ਸਾਰਿਆਂ ਨੂੰ ਬੈਸਟ ਵਿਸ਼ਿਜ਼ ਮੇਰੇ ਵੱਲੋਂ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ, ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਭੇਜ ਦਿਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕੀ ਗੱਲਬਾਤ ਹੈ ਇਸ ਵੀਜ਼ੇ ਦੀ, ਠੀਕ ਆ। ਸੋ ਮਿਲਾਂਗੇ ਅਗਲੀ ਵੀਡੀਓ 'ਚ, ਲਵ you ਸਾਰਿਆਂ ਨੂੰ।